ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਕੱਲ੍ਹ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਬਾਰਾਂ ਸੌ ਅਠਾਹਠ ਦੀ ਵਿਆਖਿਆ ਅਤੇ ਪਾਠ ਸਰਵਣ ਕੀਤੇ ਸੀ। ਆਓ ਅੱਜ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਬਾਰਾਂ ਸੌ ਉਣਹੱਤਰ ਦੀ ਵਿਆਖਿਆ ਅਤੇ ਪਾਠ ਸਰਵਣ ਕਰਦੇ ਹਾਂ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਮਲਾਰ ਮਹੱਲਾ ਪੰਜਵਾਂ, ਰਾਗ ਮਲਾਰ ਵਿੱਚ ਪੰਜਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਬਾਣੀ। ਹਰਿ ਕੈ ਭਜਨ ਕੌਣ ਕੌਣ ਨਾ ਤਾਰੇ। ਗੁਰੂ ਜੀ ਫਰਮਾਨ ਕਰਦੇ ਹਨ ਕਿ ਜਿਨ੍ਹਾਂ ਜਿਨ੍ਹਾਂ ਨੇ ਵੀ ਹਰੀ ਦਾ ਭਜਨ ਕੀਤਾ, ਉਹਨਾਂ ਸਭਨਾਂ ਨੂੰ ਗੁਰੂ ਨੇ ਪਰਮਾਤਮਾ ਦੇ ਭਜਨ ਦੇ ਰਾਹੀਂ ਸੰਸਾਰ ਸਮੁੰਦਰ ਤੋਂ ਪਾਰ ਲੰਘਾ ਦਿੱਤਾ। ਖੱਗ ਤਨ ਮੀਨ ਤਨ ਮ੍ਰਿਗ ਤਨ ਬਰਾਹ ਤਨ ਸਾਧੂ ਸੰਗ ਉਧਾਰੇ ਰਹਾਓ। ਪੰਛੀਆਂ ਦਾ ਸਰੀਰ ਧਾਰਨ ਕਰਨ ਵਾਲੇ, ਮੱਛੀਆਂ ਦਾ ਸਰੀਰ ਧਾਰਨ ਕਰਨ ਵਾਲੇ, ਪਸ਼ੂਆਂ ਦੀ ਸਰੀਰ ਧਾਰਨ ਕਰਨ ਵਾਲੇ, ਸੂਰਾਂ ਦਾ ਸਰੀਰ ਧਾਰਨ ਕਰਨ ਵਾਲੇ, ਇਹ ਸਭ ਗੁਰੂ ਦੀ ਸੰਗਤ ਵਿੱਚ ਪਾਰ ਲੰਘਾ ਦਿੱਤੇ ਗਏ। ਰਹਾਓ। ਦੇਵ ਕੁਲ ਦੈਤ ਕੁਲ ਜਖ ਕਿਨਰ ਨਰ ਸਾਗਰ ਉਤਰੇ ਪਾਰੇ। ਸਾਧ ਸੰਗਤ ਵਿੱਚ ਸਿਮਰਨ ਦੀ ਬਰਕਤ ਨਾਲ ਦੇਵਤਿਆਂ ਦੀਆਂ ਕੁਲਾਂ, ਦੈਤਾਂ ਦੀਆਂ ਕੁਲਾਂ, ਜਖ ਕਿੰਨਰ ਮਨੁੱਖ, ਇਹ ਸਾਰੇ ਸੰਸਾਰ ਸਮੁੰਦਰ ਤੋਂ ਪਾਰ ਲੰਘ ਗਏ। ਜੋ ਜੋ ਭਜਨ ਕਰੈ ਸਾਧੂ ਸੰਗ ਤਾ ਕੇ ਦੂਖ ਬਿਦਾਰੇ। ਗੁਰੂ ਦੀ ਸੰਗਤ ਵਿੱਚ ਰਹਿ ਕੇ ਜਿਹੜਾ ਜਿਹੜਾ ਪ੍ਰਾਣੀ ਪਰਮਾਤਮਾ ਦਾ ਭਜਨ ਕਰਦਾ ਹੈ, ਉਹਨਾਂ ਸਭਨਾਂ ਦੇ ਸਾਰੇ ਦੁੱਖ ਨਾਸ ਹੋ ਜਾਂਦੇ ਹਨ। ਕਾਮ ਕ੍ਰੋਧ ਮਹਾ ਵਿਖਿਆ ਰਸ ਇਨ ਤੇ ਭਏ ਨਿਰਾਰੇ। ਉਹ ਮਨੁੱਖ ਕਾਮ ਕ੍ਰੋਧ ਮਾਇਆ ਦੇ ਚਸਕੇ ਇਹਨਾਂ ਸਭਨਾਂ ਤੋਂ ਨਿਰਲੇਪ ਰਹਿੰਦੇ ਹਨ, ਜਿਹੜੇ ਪਰਮਾਤਮਾ ਦੀ ਬੰਦਗੀ ਕਰਦੇ ਹਨ। ਦੀਨ ਦਿਆਲ ਜਪੈ ਕਰੁਣਾ ਮੈਂ ਨਾਨਕ ਸਦ ਬਲਿਹਾਰੇ। ਹੇ ਨਾਨਕ, ਦੀਨਾਂ ਉੱਤੇ ਦਇਆ ਕਰਨ ਵਾਲੇ ਤਰਸ ਸਰੂਪ ਪਰਮਾਤਮਾ ਦਾ ਨਾਮ ਜਿਹੜੇ ਜਿਹੜੇ ਮਨੁੱਖ ਜਪਦੇ ਹਨ, ਮੈਂ ਉਹਨਾਂ ਤੋਂ ਸਦਾ ਕੁਰਬਾਨ ਜਾਂਦਾ ਹਾਂ, ਬਲਿਹਾਰ ਜਾਂਦਾ ਹਾਂ। ਮਲਾਰ ਮਹੱਲਾ ਪੰਜਵਾਂ। ਆਜ ਮੈਂ ਬੈਸਿਓ ਹਰ ਹਾਟ। ਹੁਣ ਮੈਂ ਉਸ ਹੱਟ ਸਾਧ ਸੰਗਤ ਵਿੱਚ ਆ ਬੈਠਾ ਹਾਂ, ਜਿੱਥੇ ਹਰੀ ਨਾਮ ਮਿਲਦਾ ਹੈ। ਨਾਮ ਰਾਸ ਸਾਂਝੀ ਕਰ ਜਨ ਸਿਓ, ਜਾਉ ਨ ਜਮ ਕੈ ਘਾਟ ਰਹਾਉ। ਉੱਥੇ ਮੈਂ ਸੰਤ ਜਨਾਂ ਨਾਲ ਸਾਂਝ ਪਾ ਕੇ ਹਰਿ ਨਾਮ ਸਰਮਾਇਆ ਇਕੱਠਾ ਕੀਤਾ ਹੈ, ਜਿਸ ਦੀ ਬਰਕਤ ਨਾਲ ਮੈਂ ਜਮਦੂਤਾਂ ਦੇ ਪੱਤਣ ਤੇ ਨਹੀਂ ਜਾਂਦਾ, ਭਾਵ ਮੈਂ ਉਹ ਕਰਮ ਨਹੀਂ ਕਰਦਾ ਜਿਨ੍ਹਾਂ ਕਰਕੇ ਜਮਾਂ ਦੇ ਵੱਸ ਪਈਦਾ ਹੈ। ਰਹਾਉ। ਧਾਰ ਅਨੁਗ੍ਰਹੁ ਪਾਰ ਬ੍ਰਹਮ ਰਾਖੇ, ਭਰਮ ਕੇ ਖੁਲੇ ਕਪਾਟ। ਪਰਮਾਤਮਾ ਨੇ ਮਿਹਰ ਕਰਕੇ ਜਿਨ੍ਹਾਂ ਦੀ ਰੱਖਿਆ ਕੀਤੀ, ਸਾਧ ਸੰਗਤ ਦੀ ਬਰਕਤ ਨਾਲ ਉਹਨਾਂ ਦੇ ਭਰਮ ਭਟਕਣਾ ਦੇ ਭੱਤ ਖੁੱਲ੍ਹ ਗਏ। ਬੇਸੁਮਾਰ ਸਾਹੁ ਪ੍ਰਭ ਪਾਇਆ, ਲਾਹਾ ਚਰਨ ਨਿਧ ਖਾਟ। ਉਹਨਾਂ ਨੇ ਬੇਅੰਤ ਨਾਮ ਸਰਮਾਏ ਦਾ ਮਾਲਕ ਪ੍ਰਭੂ ਪਰਮਾਤਮਾ ਲੱਭ ਲਿਆ। ਉਹਨਾਂ ਨੇ ਪਰਮਾਤਮਾ ਦੇ ਚਰਨਾਂ ਵਿੱਚ ਟਿਕੇ ਰਹਿਣ ਦੀ ਖੱਟੀ ਖੱਟ ਲਈ, ਜੋ ਸਾਰੇ ਸੁੱਖਾਂ ਦਾ ਖਜ਼ਾਨਾ ਹੈ। ਸਰਨ ਗਹੀ ਅਚੁੱਤ ਅਬਿਨਾਸੀ, ਕਿਲਬਿਖ ਕਾਟੇ ਕਾਢੇ ਹੈ ਛਾਂਟ। ਜਿਨ੍ਹਾਂ ਸੇਵਕਾਂ ਨੇ ਅਟੱਲ ਅਬਿਨਾਸੀ ਪਰਮਾਤਮਾ ਦਾ ਆਸਰਾ ਲੈ ਲਿਆ, ਉਹਨਾਂ ਨੇ ਆਪਣੇ ਅੰਦਰੋਂ ਸਾਰੇ ਪਾਪ ਚੁਣ ਚੁਣ ਕੇ ਕੱਢ ਦਿੱਤੇ। ਕਲ ਕਲੇਸ਼ ਮਿਟੇ ਦਾਸ ਨਾਨਕ, ਬਹੁਰ ਨ ਜੋਨੀ ਮਾਟ। ਹੇ ਨਾਨਕ, ਉਹਨਾਂ ਦਾਸਾਂ ਦੇ ਅੰਦਰੋਂ ਸਾਰੇ ਝਗੜੇ ਕਲੇਸ਼ ਮੁੱਕ ਗਏ, ਉਹ ਮੁੜ ਜੂਨਾਂ ਵਿੱਚ ਨਹੀਂ ਪੈਂਦੇ। ਮਲਾਰ ਮਹੱਲਾ ਪੰਜਵਾਂ। ਬਹੁ ਬਿਧ ਮਾਇਆ ਮੋਹ ਹੈਰਾਨੋ। ਜੀਵ ਕਈ ਤਰੀਕਿਆਂ ਨਾਲ ਮਾਇਆ ਦੇ ਮੋਹ ਵਿੱਚ ਠੱਗੇ ਜਾਂਦੇ ਹਨ। ਕੋਟ ਮਧੇ ਕਉ ਬਿਰਲਾ ਸੇਵਕ, ਪੂਰਨ ਭਗਤ ਚਿਰਾਨੋ ਰਹਾਉ। ਕਰੋੜਾਂ ਵਿੱਚੋਂ ਕੋਈ ਵਿਰਲਾ ਹੀ ਅਜਿਹਾ ਸੇਵਕ ਹੁੰਦਾ ਹੈ ਜੋ ਮੁੱਢ ਕਦੀਮਾਂ ਤੋਂ ਹੀ ਪੂਰਾ ਭਗਤ ਹੁੰਦਾ ਹੈ ਤੇ ਮਾਇਆ ਦੇ ਹੱਥੋਂ ਠੱਗਿਆ ਨਹੀਂ ਜਾਂਦਾ। ਰਹਾਉ। ਇਤ ਉਤ ਡੋਲ ਡੋਲ ਸ਼ਰਮ ਪਾਇਓ, ਤਨ ਧਨ ਹੋਤ ਬਿਰਾਨੋ। ਮਾਇਆ ਦੇ ਠੱਗਿਆ ਮਾਇਆ ਦਾ ਠੱਗਿਆ ਹੋਇਆ ਮਨੁੱਖ ਹਰ ਪਾਸੇ ਭਟਕ ਭਟਕ ਕੇ ਥੱਕਦਾ ਰਹਿੰਦਾ ਹੈ। ਜਿਸ ਸਰੀਰ ਅਤੇ ਧਨ ਦੀ ਖਾਤਰ ਭਟਕਦਾ ਹੈ, ਉਹ ਸਰੀਰ ਤੇ ਧਨ ਆਖਰ ਬੇਗਾਨਾ ਹੋ ਜਾਂਦਾ ਹੈ। ਲੋਗ ਦੁਰਾਏ ਕਰਤ ਠਗਿਆਈ, ਹੋਤੋਂ ਸੰਗ ਨ ਜਾਣੋ। ਮਾਇਆ ਦੇ ਮੋਹ ਵਿੱਚ ਫਸਿਆ ਮਨੁੱਖ ਲੋਕਾਂ ਤੋਂ ਲੁਕਾ ਲੁਕਾ ਕੇ ਠੱਗੀ ਕਰਦਾ ਰਹਿੰਦਾ ਹੈ। ਜਿਹੜਾ ਪਰਮਾਤਮਾ ਸਦਾ ਨਾਲ ਰਹਿੰਦਾ ਹੈ, ਉਸ ਨਾਲ ਸਾਂਝ ਨਹੀਂ ਪਾਉਂਦਾ ਤੇ ਪਰਮਾਤਮਾ ਇਸ ਦੇ ਲੱਛਣ ਸਾਰੇ ਵੇਖਦਾ ਹੁੰਦਾ ਕਿ ਇਹ ਕੀ ਕਰ ਰਿਹਾ ਹੈ। ਮ੍ਰਿਗ ਪੰਖੀ ਮੀਨ ਦੀਨ ਨੀਚ, ਇਹ ਸੰਕਟ ਫਿਰ ਆਨੋ। ਮਾਇਆ ਦੇ ਮੋਹ ਵਿੱਚ ਫਸੇ ਰਹਿਣ ਦੇ ਕਾਰਨ ਆਖਰ ਪਸ਼ੂ, ਪੰਛੀ, ਮੱਛੀ ਇਹਨਾਂ ਨੀਵੀਆਂ ਜੂਨਾਂ ਦੇ ਗੇੜ ਦੇ ਦੁੱਖਾਂ ਵਿੱਚ ਭਟਕਣਾ ਭਟਕਦਾ ਫਿਰਦਾ ਹੈ ਮਨੁੱਖ। ਕਹੁ ਨਾਨਕ ਪਾਹਨ ਪ੍ਰਭ ਤਾਰੋ, ਸਾਧ ਸੰਗਤ ਸੁਖ ਮਾਨੋ। ਨਾਨਕ ਆਖਦਾ ਹੈ, ਹੇ ਪ੍ਰਭੂ, ਅਸਾਂ ਪੱਥਰਾਂ ਨੂੰ, ਪੱਥਰ ਦਿਲ ਜੀਵਾਂ ਨੂੰ ਪਾਰ ਲੰਘਾ ਲੈ, ਅਸੀਂ ਸਾਧ ਸੰਗਤ ਵਿੱਚ ਤੇਰੀ ਭਗਤੀ ਦਾ ਆਨੰਦ ਮਾਣਦੇ ਰਹੀਏ। ਮਲਾਰ ਮਹੱਲਾ ਪੰਜਵਾਂ। ਦੁਸ਼ਟ ਮੋਏ ਬਿਖ ਖਾਈ ਰੀ ਮਾਈ। ਹੇ ਮਾਂ, ਮੇਰੇ ਪ੍ਰਭੂ ਦੇ ਮਨ ਵਿੱਚ ਮੇਰੇ ਉੱਤੇ ਤਰਸ ਆਇਆ ਹੈ। ਹੁਣ ਕਾਮਾਦਿਕ ਕਮਾਇਦਕ ਚੰਦਰੇ ਵੈਰੀ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਇਉਂ ਮੁੱਕ ਗਏ ਹਨ ਜਿਵੇਂ ਜ਼ਹਿਰ ਖਾ ਕੇ ਮੁੱਕੇ ਹੋਣ। ਜਿਸ ਕੇ ਜੀਅ ਤਿਨ ਹੀ ਰਖ ਲੀਨੇ, ਮੇਰੇ ਪ੍ਰਭ ਕੋ ਕਿਰਪਾ ਆਈ ਰਹਾਉ। ਹੇ ਮਾਂ, ਮੇਰੇ ਪ੍ਰਭੂ ਪਰਮਾਤਮਾ ਨੂੰ ਜਦੋਂ ਤਰਸ ਆਉਂਦਾ ਹੈ, ਉਸਦੇ ਆਪਣੇ ਹੀ ਹਨ ਉਸਦੇ ਆਪਣੇ ਹੀ ਹਨ ਇਹ ਸਾਰੇ ਜੀਵ, ਉਹ ਆਪ ਹੀ ਇਹਨਾਂ ਦੀ ਕਾਮਾਦਿਕ ਵੈਰੀਆਂ ਤੋਂ ਰੱਖਿਆ ਕਰਦਾ ਹੈ। ਰਹਾਉ। ਅੰਤਰ ਜਾਮੀ ਸਭ ਮੈਂ ਵਰਤੈ, ਤਾਂ ਭਉ ਕੈਸਾ ਭਾਈ। ਹੇ ਭਾਈ, ਹਰੇਕ ਦੇ ਦਿਲ ਦੀ ਜਾਣਨ ਵਾਲਾ ਪ੍ਰਭੂ ਸਭ ਜੀਵਾਂ ਵਿੱਚ ਮੌਜੂਦ ਹੈ। ਜਦੋਂ ਇਹ ਨਿਸ਼ਚਾ ਹੋ ਜਾਏ ਤਾਂ ਕੋਈ ਡਰ ਪੋ ਨਹੀਂ ਸਕਦਾ। ਸੰਤ ਸਹਾਈ ਛੋੜ ਨਾ ਜਾਈ, ਪ੍ਰਭ ਦੀਸੈ ਸਭਨੀ ਠਾਈ। ਹੇ ਭਾਈ, ਉਹ ਪ੍ਰਭੂ ਹਰੇਕ ਦੇ ਨਾਲ ਸਾਥੀ ਹੈ, ਉਹ ਛੱਡ ਕੇ ਨਹੀਂ ਜਾਂਦਾ, ਉਹ ਸਭ ਥਾਈਂ ਵਸਦਾ ਦਿਸਦਾ ਹੈ। ਅਨਾਥਾ ਨਾਥ ਦੀਨ ਦੁਖ ਭੰਜਨ, ਆਪ ਲੀਏ ਲੜ ਲਾਈ। ਪਰਮਾਤਮਾ ਨਿਖਸਮਿਆਂ ਦਾ ਖਸਮ ਹੈ, ਨਿਧਰਿਆਂ ਦੀ ਧਿਰ ਹੈ, ਨਿਓਟਿਆਂ ਦੀ ਓਟ ਹੈ, ਨਿਗੱਤਿਆਂ ਦੀ ਗਤ ਹੈ, ਨਿਪੱਤਿਆਂ ਦੀ ਪੱਤ ਹੈ। ਗਰੀਬਾਂ ਦੇ ਦੁੱਖ ਨਾਸ ਕਰਨ ਵਾਲਾ ਹੈ, ਉਹ ਜੀਵਾਂ ਨੂੰ ਆਪ ਆਪਣੇ ਲੜ ਲਾਉਂਦਾ ਹੈ। ਹਰਿ ਕੀ ਓਟ ਜੀਵੈ ਦਾਸ ਤੇਰੇ, ਨਾਨਕ ਪ੍ਰਭ ਸਰਣਾਈ। ਹੇ ਹਰੀ, ਹੇ ਪ੍ਰਭੂ ਪਰਮਾਤਮਾ, ਤੇਰੇ ਦਾਸ ਤੇਰੇ ਆਸਰੇ ਜਿਉਂਦੇ ਹਨ। ਮੈਂ ਨਾਨਕ ਵੀ ਤੇਰੀ ਹੀ ਸ਼ਰਨ ਪਿਆ ਹਾਂ। ਮਲਾਰ ਮਹੱਲਾ ਪੰਜਵਾਂ। ਮਨ ਮੇਰੇ ਹਰਿ ਕੇ ਚਰਨ ਰਵੀਜੈ। ਹੇ ਮੇਰੇ ਮਨ, ਪਰਮਾਤਮਾ ਦੇ ਚਰਨ ਸਿਮਰਨੇ ਚਾਹੀਦੇ ਹਨ। ਗਰੀਬੀ ਸੁਭਾਅ ਵਿੱਚ ਟਿਕ ਕੇ ਪ੍ਰਭੂ ਦਾ ਸਿਮਰਨ ਕਰਨਾ ਚਾਹੀਦਾ ਹੈ। ਦਰਸ ਪਿਆਸ ਮੇਰੋ ਮਨ ਮੋਹਿਓ, ਹਰ ਪੰਖ ਲਗਾਏ ਮਿਲੀਜੈ ਰਹਾਉ। ਮੇਰਾ ਮਨ ਪ੍ਰਭੂ ਪਰਮਾਤਮਾ ਦੇ ਦੀਦਾਰ ਦੀ ਤਾਂਘ ਵਿੱਚ ਮਗਨ ਰਹਿੰਦਾ ਹੈ, ਇਉਂ ਜੀ ਕਰਦਾ ਰਹਿੰਦਾ ਹੈ ਕਿ ਉਸ ਨੂੰ ਉੱਡ ਕੇ ਵੀ ਜਾ ਮਿਲੀਏ। ਰਹਾਉ।
ਖੋਜਤ ਖੋਜਤ ਮਾਰਗ ਪਾਇਓ, ਸਾਧੂ ਸੇਵ ਕਰੀਜੈ। ਫਿਰ ਭਾਲ ਕਰਦਿਆਂ ਕਰਦਿਆਂ ਗੁਰੂ ਪਾਸੋਂ ਮੈਂ ਪ੍ਰਭੂ ਦੇ ਮਿਲਾਪ ਦਾ ਰਸਤਾ ਲੱਭ ਲਿਆ ਹੈ। ਗੁਰੂ ਦੀ ਸ਼ਰਨ ਪਏ ਰਹਿਣਾ ਚਾਹੀਦਾ ਹੈ। ਜੇ ਸੋ ਚੰਦਾ ਉਗਵੈ ਸੂਰਜ ਚੜ੍ਹੈ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਗੁਰੂ ਦੱਸਦਾ ਹੈ ਪਰਮਾਤਮਾ ਨੂੰ ਮਿਲਣ ਦਾ ਰਸਤਾ। ਧਾਰਨ ਕਰੋ ਸੁਆਮੀ ਮੇਰੇ, ਨਾਮ ਮਹਾਰਸ ਪੀਜੈ। ਹੇ ਮੇਰੇ ਮਾਲਕ ਪ੍ਰਭੂ ਪਰਮਾਤਮਾ, ਮੇਰੇ ਉੱਤੇ ਮਿਹਰ ਕਰ, ਤੇਰਾ ਬੜਾ ਹੀ ਸਵਾਦਲਾ ਨਾਮ ਜਲ ਪੀਤਾ ਜਾ ਸਕੇ ਤੇਰੀ ਮਿਹਰ ਦੇ ਦੁਆਰਾ। ਤਰਾਹੇ ਤਰਾਹੇ ਕਰ ਸਰਨੀ ਆਏ, ਜਲਤੋ ਕਿਰਪਾ ਕੀਜੈ। ਹੇ ਪ੍ਰਭੂ ਪਰਮਾਤਮਾ, ਵਿਕਾਰਾਂ ਤੋਂ ਬਚਾ ਲੈ, ਬਚਾ ਲੈ, ਇਹ ਆਖ ਕੇ ਜੀਵ ਤੇਰੀ ਸ਼ਰਨ ਆਉਂਦੇ ਹਨ। ਹੇ ਪ੍ਰਭੂ, ਵਿਕਾਰਾਂ ਦੀ ਅੱਗ ਵਿੱਚ ਸੜਦੇ ਉੱਤੇ ਤੂੰ ਆਪ ਮਿਹਰ ਕਰ। ਕਰ ਗੈ ਲੇਹੁ ਦਾਸ ਆਪਣੇ ਕੋ, ਨਾਨਕ ਆਪਣੋ ਕੀਜੈ। ਹੇ ਪ੍ਰਭੂ ਪਰਮਾਤਮਾ, ਆਪਣੇ ਦਾਸ ਦਾ ਹੱਥ ਫੜ ਲੈ ਤੇ ਮੈਨੂੰ ਨਾਨਕ ਨੂੰ ਆਪਣਾ ਬਣਾ ਲੈ, ਕਿਉਂਕਿ ਤੇਰੇ ਨਾਮ ਤੋਂ ਬਿਨਾਂ, ਤੇਰੀ ਸ਼ਰਨ ਤੋਂ ਬਿਨਾਂ ਹੋਰ ਕਿਸੇ ਪਾਸੇ ਕਿਸੇ ਦਾ ਕੋਈ ਟਿਕਾਣਾ ਨਹੀਂ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ, ਸ਼ਹੀਦਾਂ ਦੇ ਸਰਤਾਜ, ਬਾਣੀ ਕੇ ਬੋਹਿਥ, ਕਲਯੁਗ ਕੇ ਜਹਾਜ਼, ਇਉਂ ਬਾਣੀ ਵਿੱਚ ਉਪਦੇਸ਼ ਗੁਰਬਾਣੀ ਵਿੱਚ ਕਰਦੇ ਹਨ ਕਿ ਭਾਈ ਉਸ ਪਰਮਾਤਮਾ ਦੀ ਸ਼ਰਨ ਪਈਏ ਤੇ ਨਾਮ ਜਪੀਏ ਤੇ ਫਿਰ ਆਪਾਂ ਭਵ ਸਾਗਰ ਤੋਂ ਪਾਰ ਹੋ ਸਕਦੇ ਹਾਂ। ਆਪਣੇ ਕੰਮ ਕਾਜ ਕਰਦਿਆਂ ਵੀ ਪਰਮਾਤਮਾ ਨਾਲ ਲਿਵ ਲਾਈ ਰੱਖੀਏ। ਗੁਰੂ ਜੀ ਫਰਮਾਨ ਕਰਦੇ ਹਨ, ਤਰਾਹੇ ਤਰਾਹੇ ਕਰ ਸਰਨੀ ਆਏ, ਜਲਤੋ ਕਿਰਪਾ ਕੀਜੈ। ਕਰ ਗੈ ਲੇਹੁ ਦਾਸ ਆਪਣੇ ਕੋ, ਨਾਨਕ ਆਪਣੋ ਕੀਜੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਬਾਰਾਂ ਸੌ ਉਣਹੱਤਰ ਦੀ ਵਿਆਖਿਆ ਅਤੇ ਪਾਠ ਸਰਵਣ ਕੀਤੇ ਹਨ। ਕੱਲ੍ਹ ਨੂੰ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਬਾਰਾਂ ਸੌ ਸੱਤਰ ਦੀ ਵਿਆਖਿਆ ਦੇ ਪਾਠ ਸਰਵਣ ਕਰਾਂਗੇ। ਭੁੱਲ ਚੁੱਕ ਦੀ ਖਿਮਾ ਗੁਰੂ ਸੰਗਤ ਬਖਸ਼ਣ ਯੋਗ ਹੈ ਜੀ। ਹੋਈਆਂ ਬੇਅੰਤ ਬੇਅੰਤ ਭੁੱਲਾਂ ਦੀ ਮੁਆਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।